ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ, ਭੈਣਾਂ ਦੀ ਕਾਫੀ ਜ਼ਿਆਦਾ ਡਿਮਾਂਡ ਸੀਗੀ ਕਾਟਨ ਦੇ ਸੂਟਾਂ ਦੀ ਤੇ ਪ੍ਰਿੰਟ ਸੂਟ ਲੈ ਕੇ ਆਏ, ਮੈਚਿੰਗ ਵੀ, ਆਲ ਓਵਰ ਵੀ। ਜਿੱਦਾਂ ਵੀ ਤੁਹਾਨੂੰ ਸੂਟ ਪਸੰਦ ਆਉਂਦੇ ਨੇਗੇ ਤਾਂ ਤੁਸੀਂ ਆਪਾਂ ਨੂੰ ਆਰਡਰ ਕਰ ਸਕਦੇ ਹੋਗੇ। ਆਰਡਰ ਕਰਨ ਲਈ ਆਪਣਾ ਨੰਬਰ ਹੈਗਾ ਗਾ ਪਚਾਸੀ ਸਤਵੰਜਾ ਨੱਬੇ ਪੰਜ ਜ਼ੀਰੋ ਜ਼ੀਰੋ ਨੌਂ। ਇਹ ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਭੇਜ ਸਕਦੇ ਹੋਗੇ। ਪ੍ਰਾਈਸ ਨੇਗੇ ਜਿਹੜੇ ਨਾਲ ਹੁੰਦੇ ਮੈਂਸ਼ਨ ਕੀਤੇ ਹੋਏ ਨੇਗੇ। ਪਲੀਜ਼ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ। ਦੁਬਾਰਾ ਮੈਨੂੰ ਰਿਪੀਟ ਤੁਸੀਂ WhatsApp ਤੇ ਪ੍ਰਾਈਸ ਪੁੱਛਦੇ ਹੋਗੇ, ਵੀਡੀਓ ਹੀ ਧਿਆਨ ਨਾਲ ਸੁਣ ਲਿਆ ਕਰੋ ਸਾਰੀ। ਇਹ ਵੀਡੀਓ ਦੇ ਵਿੱਚ ਮਤਲਬ ਪ੍ਰਾਈਸ ਦੱਸੇ ਹੁੰਦੇ ਨੇਗੇ, ਜਿਵੇਂ ਜਿਵੇਂ ਫੈਬਰਿਕ ਹੈ, ਮੈਚਿੰਗ ਦਾ ਮੈਚਿੰਗ ਅਕੋਰਡਿੰਗ ਪ੍ਰਾਈਸ ਦੱਸਿਆ ਹੁੰਦਾ, ਆਲ ਓਵਰ ਦਾ ਆਲ ਓਵਰ ਅਕੋਰਡਿੰਗ ਪ੍ਰਾਈਸ ਦੱਸਿਆ ਹੁੰਦਾ ਹੈਗਾ। ਚਲੋ ਜੀ, ਆਪਾਂ ਵੀਡੀਓ ਸ਼ੁਰੂ ਕਰ ਦਿਆਂਗੇ। ਬਹੁਤ ਜ਼ਿਆਦਾ ਡਿਮਾਂਡ ਸੀਗੀ ਭੈਣਾਂ ਦੀ ਵੀ ਸੂਟ ਇਦਾਂ ਮੈਚਿੰਗ ਵੀ ਹੋਣ ਤੇ ਆਲ ਓਵਰ ਵੀ ਹੋਣ, ਹੋਣ ਕਾਟਨ ਦੇ ਉੱਪਰ। ਤੇ ਇਹਦੇ ਵਿੱਚ ਆਪਾਂ ਥੋੜੇ ਜਿਹੇ ਮਤਲਬ ਲਾਈਟ ਕਲਰ ਨੇਗੇ, ਗਰਮੀਆਂ ਦਾ ਗਰਮੀਆਂ ਅਕੋਰਡਿੰਗ ਆਪਾਂ ਚਾਰਟ ਲੈ ਕੇ ਆਏ ਆਂਗੇ ਤੇ ਬ੍ਰਾਂਡ ਰਹੇਗਾ ਰੀਵਾ ਤੇ ਬਹੁਤ ਜ਼ਿਆਦਾ ਸੋਹਣੀ ਖਾਦੀ ਮਲ ਕਾਟਨ ਹੈਗੀ ਤੇ ਗਰਮੀ ਦੇ ਵਿੱਚ ਤੁਸੀਂ ਪਾ ਸਕਦੇ ਹੋਗੇ। ਲਾਈਨਿੰਗ ਤੁਸੀਂ ਲਗਵਾਉਣਾ ਚਾਹੁੰਦੇ ਹੋਗੇ, ਲਗਵਾ ਸਕਦੇ ਹੋ। ਜੇ ਤੁਸੀਂ ਨਹੀਂ ਲਗਵਾਉਣਾ ਚਾਹੁੰਦੇ ਲਾਈਨਿੰਗ, ਤਾਂ ਤੁਸੀਂ ਬਿਨਾਂ ਲਾਈਨਿੰਗ ਤੋਂ ਵੀ ਇਹਨਾਂ ਨੂੰ ਸਿਲਾਈ ਕਰਵਾ ਸਕਦੇ ਹੋ। ਲਓ ਜੀ, ਤੇ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਹੈਗਾ ਤੇ ਬਹੁਤ ਸੋਹਣਾ ਮਤਲਬ ਗਰਮੀਆਂ ਵਾਲਾ ਚਾਰਟ ਹੈਗਾ। ਇਹਦੇ ਉੱਪਰ ਤੁਸੀਂ ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋ, ਵਰਕ ਵੀ ਹੋ ਜਾਊਗਾ। ਇਹ ਜਿਹੇ ਕਲਰਾਂ ਤੇ ਮਤਲਬ ਕਾਫੀ ਜ਼ਿਆਦਾ ਸੋਹਣਾ ਵਰਕ ਹੁੰਦਾ ਹੈਗਾ। ਕਲਰ ਵੀ ਮਤਲਬ ਕਾਫੀ ਜ਼ਿਆਦਾ ਸੋਹਣੇ ਨੇਗੇ। ਵਿਦਆਊਟ ਲਾਈਨਿੰਗ ਤੁਸੀਂ ਇਹਨਾਂ ਨੂੰ ਸਿਲਾਈ ਕਰਾ ਸਕਦੇ ਹੋਗੇ ਪਹਿਲਾਂ, ਪਰ ਇਹਨਾਂ ਨੂੰ ਪਾਣੀ ਦੇ ਵਿੱਚ ਭੇ ਕੇ ਫੇਰ ਸਟਿਚ ਕਰਵਾਇਓ। ਇਹਦੇ ਨਾਲ ਬਾਟਮ ਰਹੇਗੀ ਇਸ ਤਰ੍ਹਾਂ ਪਲੇਨ ਰਹੂਗੀ, ਇਸ ਤਰ੍ਹਾਂ ਪਲੇਨ ਰਹੂਗੀ। ਮਤਲਬ ਜੇ ਅਸੀਂ ਮਤਲਬ ਇਹਨੂੰ ਖੋਲਣ ਲੱਗੇ ਬਾਟਮ ਨੂੰ, ਥੋੜੀ ਮਤਲਬ ਵੀਡੀਓ ਲੰਬੀ ਹੋ ਜੂਗੀ। ਤੇ ਬਿਲਕੁਲ ਵੇਸ ਨਾਲ ਦੀ ਬਾਟਮ ਹੈਗੀ, ਕੋਈ ਕਲਰ ਦਾ ਫਰਕ ਨਹੀਂ ਹੈਗਾ। ਇਹਦੇ ਨਾਲ ਤੁਸੀਂ ਕੰਟਰਾਸਟ ਦੁਪੱਟਾ ਰੱਖ ਸਕਦੇ ਹੋਗੇ, ਜਿੱਦਾਂ ਕਿ ਇਹਦੇ ਵਿੱਚ ਗ੍ਰੀਨ ਸ਼ੇਡ ਹੈ, ਬੋਟਲ ਗ੍ਰੀਨ ਸ਼ੇਡ ਹੈਗਾ ਤੇ ਬਹੁਤ ਸੋਹਣਾ ਮਤਲਬ ਕਲਰ ਹੈਗਾ। ਪ੍ਰਾਈਸ ਇਹਦਾ ਰਹੇਗਾ ਸਾਢੇ ਬਾਰਾਂ ਸੌ ਪਲੱਸ ਸ਼ਿਪਿੰਗ ਹੈ। ਮੈਚਿੰਗ ਸੂਟ ਨੇਗੇ, ਇਹਦੇ ਵਿੱਚ ਜੋ ਵੀ ਕਲਰ ਅਵੇਲੇਬਲ ਹੈਗੇ ਨੇਗੇ, ਡਿਜ਼ਾਈਨ ਪ੍ਰਿੰਟ ਦਾ ਫਰਕ ਰਹੇਗਾ, ਉਹ ਮੈਂ ਤੁਹਾਨੂੰ ਸ਼ੋਅ ਕਰ ਦਿੰਦੀ ਹਾਂ।
ਲਓ ਜੀ, ਇਹਦਾ ਵੀ ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋਗੇ। ਬੇਸ ਇਹਦਾ ਲੈਮਨ ਹੈਗਾ ਤੇ ਬਾਟਮ ਵੀ ਇਹਦੀ ਲੈਮਨ ਹੈਗੀ, ਬਿਲਕੁਲ ਨਾਲ ਦੀ ਹੀ ਬਾਟਮ ਹੈ ਰੀਵਾ ਬ੍ਰਾਂਡ ਦੀ। ਲਓ ਜੀ, ਤੇ ਬਹੁਤ ਸੋਹਣਾ ਇਹਦੇ ਵਿੱਚ ਓਨੀਅਨ ਜਿਹਾ ਸ਼ੇਡ ਹੈਗਾ, ਪ੍ਰਿੰਟ ਓਨੀਅਨ ਕਲਰ ਦਾ। ਤੁਸੀਂ ਇਹਦੇ ਨਾਲ ਦੁਪੱਟਾ ਰੱਖ ਸਕਦੇ ਹੋਗੇ। ਤੇ ਸੈਕਿੰਡ ਡਿਜ਼ਾਈਨ ਤੇ ਕਲਰ ਇਹ ਵਾਲਾ ਹੈਗਾ। ਪ੍ਰਾਈਸ ਸੇਮ ਰਹੇਗਾ ਸਾਢੇ ਬਾਰਾਂ ਸੌ। ਲਓ, ਨੈਕਸਟ ਪ੍ਰਿੰਟ ਹੈ ਜਿਹੜਾ ਤੁਸੀਂ ਚੈੱਕ ਕਰ ਸਕਦੇ ਹੋ, ਇਹ ਵੀ ਬਹੁਤ ਸੋਹਣਾ ਸ਼ੇਡ ਹੈ, ਪਿਸਤਾ ਕਲਰ ਰਹੇਗਾ। ਲਓ ਜੀ, ਪ੍ਰਿੰਟ ਸਾਰੇ ਹੀ ਸੋਹਣੇ ਨੇਗੇ, ਕਲਰ ਵੀ ਸਾਰੇ ਸੋਹਣੇ ਨੇ ਗਰਮੀਆਂ ਅਕੋਰਡਿੰਗ। ਤੇ ਪਿਸਤਾ ਸ਼ੇਡ ਦੀ ਇਹਦੀ ਬਾਟਮ ਰਹੇਗੀ ਨਾਲ ਦੀ। ਲਓ ਜੀ, ਨਾਲ ਦੇ ਬ੍ਰਾਂਡ ਦੀਆਂ ਹੀ ਬਾਟਮ ਨੇਗੀਆਂ। ਬਾਕੀ ਤੁਸੀਂ ਸਟੈਂਪ ਵੀ ਚੈੱਕ ਕਰ ਸਕਦੇ ਹੋਗੇ ਵੀ ਲੱਗੀਆਂ ਹੋਈਆਂ ਨੇਗੀਆਂ। ਲਓ ਜੀ, ਪ੍ਰਾਈਸ ਇਹਦਾ ਵੀ ਸੇਮ ਰਹੇਗਾ ਸਾਢੇ ਬਾਰਾਂ ਸੌ। ਨੈਕਸਟ ਸੂਟ ਆ ਜਾਣਗੇ ਜੀ ਆਲ ਓਵਰ ਰੰਗ ਰਸੀਆ ਬ੍ਰਾਂਡ ਦੇ ਸੂਟ ਨੇਗੇ। ਇਹਦੀ ਪ੍ਰਿੰਟਿੰਗ ਵੀ ਬਹੁਤ ਜ਼ਿਆਦਾ ਸੋਹਣੀ ਹੁੰਦੀ ਹੈਗੀ। ਲਓ ਜੀ, ਪ੍ਰਿੰਟ ਤੁਸੀਂ ਚੈੱਕ ਕਰੋ, ਬਿਲਕੁਲ ਪਿਓਰ ਕਾਟਨ ਹੈ, ਮਲ ਕਾਟਨ ਦੇ ਸੂਟ ਨੇ, ਬਹੁਤ ਸੌਫਟ ਕਾਟਨ ਹੈਗੀ ਇਹ ਵਾਲੀ। ਰੰਗ ਰਸੀਆ ਬ੍ਰਾਂਡ ਰਹੇਗਾ ਤੇ ਕਲਰ ਹੈਗਾ, ਬੇਸ ਕਲਰ ਹੈ ਜਿਹੜਾ ਪੀਚ ਹੈਗਾ। ਤੇ ਇਹਦਾ ਪ੍ਰਾਈਸ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਇਹਦਾ ਪ੍ਰਾਈਸ ਰਹੇਗਾ ਜੀ ਚੌਦਾਂ ਸੌ ਅੱਸੀ, ਪਲੱਸ ਸ਼ਿਪਿੰਗ ਹੈ। ਲਓ ਜੀ, ਠੀਕ ਹੈ ਜੀ। ਰੰਗ ਰਸੀਆ ਬ੍ਰਾਂਡ ਰਹੇਗਾ, ਤੁਹਾਨੂੰ ਸਟੈਂਪ ਮਿਲੂਗੀ ਸਾਰੀ। ਤੇ ਮੈਸੇਜ ਆਉਂਦਾ ਹੁੰਦਾ ਇੱਕ ਕਮੈਂਟ ਇੱਕ ਭੈਣ ਦਾ ਵੀ ਤੁਸੀਂ ਬ੍ਰਾਂਡ ਨਹੀਂ ਦੱਸਦੇ ਹੈਗੇ। ਬ੍ਰਾਂਡ ਵਿਦਆਊਟ ਬ੍ਰਾਂਡ ਅਸੀਂ ਕੋਈ ਵੀ ਮਤਲਬ ਸਟੱਫ ਹੈ ਸੇਲ ਨਹੀਂ ਕਰਦੇ ਹੈਗੇ, ਪਹਿਲੀ ਗੱਲ। ਦੂਜੀ ਗੱਲ, ਸਾਡਾ ਬ੍ਰਾਂਡ ਹੈਗਾ, ਅਸੀਂ ਨਾਲ ਸਟੈਂਪਾਂ ਤੱਕ ਦਿਖਾਉਂਦੇ ਆਂਗੇ ਵੀ ਇੱਦਾਂ ਇਹ 'ਤੇ ਸਟੈਂਪ ਲੱਗੀ ਹੋਈ ਆ ਹਰ ਇੱਕ ਵੀਡੀਓ ਦੇ ਵਿੱਚ, ਤੇ ਵਿਦਆਊਟ ਬ੍ਰਾਂਡ ਨਹੀਂ ਅਸੀਂ ਸੇਲ ਕਰਦੇ। ਪਲੀਜ਼ ਨਾ ਇੱਦਾਂ ਦੇ ਕਮੈਂਟ ਨਾ ਕਰਿਆ ਕਰੋ। ਤੁਸੀਂ ਮੇਰੇ ਖਿਆਲ 'ਚ ਵੀਡੀਓ ਹੀ ਨਹੀਂ ਦੇਖਦੇ, ਬਸ ਸਿੱਧਾ ਕਮੈਂਟ ਕਰਨ ਆਉਂਦੇ ਹੋ ਮੇਰੀ ਵੀਡੀਓ ਤੇ ਵੀ ਹਾਂ ਇੱਦਾਂ ਲਿਖੀ ਹੈ, ਇਹਨੂੰ ਇੱਦਾਂ ਕੁਛ ਕਹੀ ਹੈ, ਹਨਾ। ਤੇ ਜਿਹੜੀਆਂ ਭੈਣਾਂ ਵੀਡੀਓ ਦੇਖਦੀਆਂ ਨੇ ਉਹਨਾਂ ਨੂੰ ਪਤਾ ਹੀ ਹੈ। ਇਹ ਵੀ ਸੇਮ ਬ੍ਰਾਂਡ ਦਾ ਸੂਟ ਹੈ ਰੰਗ ਰਸੀਆ ਦਾ, ਸੇਮ ਹੀ ਪ੍ਰਾਈਸ ਰਹੂਗਾ ਚੌਦਾਂ ਸੌ ਅੱਸੀ। ਇਹਦਾ ਪ੍ਰਿੰਟ ਵੀ ਤੁਸੀਂ ਚੈੱਕ ਕਰੋ। ਗਰਮੀਆਂ ਦੇ ਵਿੱਚ ਪਾਉਣ ਨੂੰ ਬਹੁਤ ਸੋਹਣਾ ਫੈਬਰਿਕ ਹੈਗਾ, ਵਿਦਆਊਟ ਲਾਈਨਿੰਗ ਇਹ ਸਟਿਚ ਹੋਣਗੇ ਸੂਟ, ਲਾਈਨਿੰਗ ਦੀ ਇਹਨਾਂ ਨੂੰ ਕੋਈ ਲੋੜ ਨਹੀਂ ਹੈਗੀ। ਲਓ ਜੀ, ਪ੍ਰਿੰਟ ਤੁਸੀਂ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ, ਸਾਰਾ ਗਰਮੀ ਵਾਲਾ ਚਾਰਟ ਹੈ। ਜਿਹੜੀਆਂ ਭੈਣਾਂ ਮੈਨੂੰ ਬਾਹਰ ਤੋਂ ਦੇਖ ਰਹੀਆਂ ਨੇਗੀਆਂ, ਉਹਨਾਂ ਨੂੰ ਗਰਮੀ ਵਾਲੇ ਸੂਟ ਚਾਹੀਦੇ ਸੀਗੇ ਤਾਂ ਤੁਸੀਂ ਇਹਨਾਂ ਦੇ ਵਿੱਚੋਂ ਸਿਲੈਕਟ ਕਰ ਸਕਦੇ ਹੋਗੇ। ਵਿਦਆਊਟ ਲਾਈਨਿੰਗ ਤੁਹਾਨੂੰ ਸੂਟ ਚਾਹੀਦੇ ਸੀਗੇ ਤਾਂ ਤੁਸੀਂ ਇਹਦੇ ਵਿੱਚੋਂ ਹੈ ਜਿਹੜਾ ਰੈਡੀ ਕਰਵਾ ਸਕਦੇ ਹੋ ਸੂਟ। ਨੈਕਸਟ ਸੂਟ ਹੈਗਾ ਗਾ ਪਿਓਰ ਕਾਟਨ ਦਾ ਇਹ ਵੀ। ਇਹ ਵੀ ਰਹੇਗਾ ਪਿਓਰ ਕਾਟਨ ਦਾ ਸੂਟ, ਫਲੋਰੋ ਪ੍ਰਿੰਟ ਨੇਗੇ, ਬਹੁਤ ਜ਼ਿਆਦਾ ਸੋਹਣੇ। ਲਓ ਜੀ, ਇਹਦਾ ਪ੍ਰਾਈਸ ਵੀ ਰਹੇਗਾ ਜੀ ਚੌਦਾਂ ਸੌ ਅੱਸੀ। ਲਓ ਜੀ, ਤੁਸੀਂ ਦੇਖ ਸਕਦੇ ਹੋਗੇ ਕਲਰ ਕੰਬੀਨੇਸ਼ਨ। ਨੈਕਸਟ ਆ ਜਾਣਗੇ ਜੀ ਰਾਮਟੈਕਸ ਦੇ, ਤੁਹਾਨੂੰ ਬਹੁਤ ਸੋਹਣੇ ਸੂਟ ਦਿਖਾਉਣੇ ਆ ਸਿੰਥੈਟਿਕ, ਤੇ ਸਟੱਫ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਹੈਗਾ।
ਇਹ ਰਹੇਗੀ ਜੀ ਰਾਮਟੈਕਸ ਦੀ ਟੈਬੀ ਲਾਈਨਿੰਗ ਹੈਗੀ ਤੇ ਇਹਦੇ ਵਿੱਚ ਮਤਲਬ ਜਿਹੜੀਆਂ ਲਾਈਨਾਂ ਨੇਗੀਆਂ ਟੇਢੀਆਂ ਨੇਗੀਆਂ, ਸਿੱਧੀਆਂ ਨਹੀਂ ਹੈਗੀਆਂ। ਤੇ ਇਹ ਵੀ ਕਾਫੀ ਜ਼ਿਆਦਾ ਸੌਫਟ ਸਟੱਫ ਹੈਗਾ ਤੇ ਇਹਨੂੰ ਤੁਸੀਂ ਲਾਈਨਿੰਗ ਲਗਵਾ ਲਿਓ, ਜ਼ਿਆਦਾ ਨਹੀਂ ਮਤਲਬ ਅੰਡਰ ਸ਼ਰਟ ਵਾਂਗੂ ਤੁਸੀਂ ਮਤਲਬ ਕਮੀਜ਼ ਤੇ ਲਗਵਾ ਸਕਦੇ ਹੋ ਸ਼ਰਟ ਤੇ। ਤੇ ਇਹਦੇ ਵਿੱਚ ਕਲਰ ਹੈਗੇ ਨੇਗੇ। ਇਹ ਤੁਹਾਨੂੰ ਪਊਗਾ ਜੀ ਸੂਟ ਸਾਢੇ ਤੇਈ ਸੌ ਦਾ, ਪਲੱਸ ਸ਼ਿਪਿੰਗ ਹੈ। ਕਲਰ ਇਹਦੇ ਵਿੱਚ ਮੈਂ ਤੁਹਾਨੂੰ ਸਾਰੇ ਸ਼ੋਅ ਕਰ ਦਿੰਦੀ ਹੈਗੀ ਜਿੰਨੇ ਵੀ ਹੈਗੇ ਨੇਗੇ। ਚਾਰ ਕਲਰਾਂ ਦਾ ਚਾਰਟ ਹੈਗਾ। ਨੈਕਸਟ ਕਲਰ ਆ ਜਾਊਗਾ ਜੀ ਫਰੋਜ਼ੀ। ਦੁਪੱਟਾ ਇਹਦੇ ਨਾਲ ਤੁਸੀਂ ਟੈਬੀ ਦਾ ਰੱਖ ਸਕਦੇ ਹੋਗੇ। ਬਹੁਤ ਸੋਹਣੀ ਮਤਲਬ ਰਾਮਟੈਕਸ ਦੀ ਪ੍ਰਿੰਟਿੰਗ ਕਾਫੀ ਜ਼ਿਆਦਾ ਸੋਹਣੀ ਹੁੰਦੀ ਹੈਗੀ ਤੇ ਕੱਪੜਾ ਵੀ ਹੰਡਣ ਵਾਲਾ ਹੁੰਦਾ ਹੈਗਾ ਤੇ ਵਧੀਆ ਬ੍ਰਾਂਡ ਦਾ ਮਤਲਬ ਕੱਪੜਾ ਹੈਗਾ ਰਾਮਟੈਕਸ ਤੇ ਬਹੁਤ ਸੋਹਣੀ ਪ੍ਰਿੰਟਿੰਗ ਡਿਜ਼ਾਈਨ ਬਣਾਉਂਦੇ ਨੇ। ਇਹਦੇ ਵਿੱਚ ਹਰ ਫੈਬਰਿਕ ਆਉਂਦਾ, ਮਹਿੰਗਾ ਸਸਤਾ ਸਾਰੇ ਤਰ੍ਹਾਂ ਦੇ। ਲਓ, ਨੈਕਸਟ ਸ਼ੇਡ ਆ ਜਾਊਗਾ ਜੀ ਫਰੋਜ਼ੀ, ਤੁਸੀਂ ਦੇਖ ਸਕਦੇ ਹੋ। ਤੇ ਅਗਲਾ ਕਲਰ ਹੈਗਾ ਇਹਦੇ ਵਿੱਚ ਮਹਿੰਦੀ ਸ਼ੇਡ 'ਚ ਹੈਗਾ। ਮਹਿੰਦੀ ਨਾਲ ਔਰੇਂਜ ਜੇ ਕਲਰ, ਯੈਲੋ ਔਰੇਂਜ ਜੇ ਕਲਰ ਦਾ ਕੰਟਰਾਸਟ ਹੈ ਇਹਦੇ ਨਾਲ। ਲਓ ਜੀ ਦੇਖੋ, ਇਹ ਵੀ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈਗਾ। ਤੇ ਲਾਸਟ ਹੈਗਾ ਗਾ ਇਹਦੇ ਵਿੱਚ ਔਰੇਂਜ ਸ਼ੇਡ ਹੈਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਕਿਵੇਂ ਹੋ? ਠੀਕ ਠਾਕ ਹੋ ਜੀ?
ਲਓ ਜੀ, ਤੁਸੀਂ ਇਹ ਵੀ ਦੇਖ ਸਕਦੇ ਹੋਗੇ ਕਲਰ, ਇਹ ਵੀ ਕਲਰ ਹੈ ਜਿਹੜਾ ਕਾਫੀ ਜ਼ਿਆਦਾ ਸੋਹਣਾ ਹੈਗਾ। ਚਾਰ ਕਲਰਾਂ ਦਾ ਚਾਰਟ ਹੈਗਾ। ਇਹਦੇ ਨਾਲ ਦੁਪੱਟਾ ਕੋਈ ਵੀ ਨਹੀਂ ਹੈਗਾ, ਦੁਪੱਟਾ ਲਗਾਉਂਗੇ ਤੇ ਐਕਸਟਰਾ ਚਾਰजेस ਹੋਣਗੇ। ਇਹਦੇ ਨਾਲ ਤੁਸੀਂ ਟੈਬੀ ਲਾਈਨਿੰਗ ਦਾ ਹੀ ਦੁਪੱਟਾ ਰੱਖ ਸਕਦੇ ਹੋਗੇ। ਲਓ ਜੀ, ਪ੍ਰਿੰਟ ਚੈੱਕ ਕਰੋ, ਸਾਰਾ ਸਮਰ ਅਕੋਰਡਿੰਗ ਹੈਗਾ ਜਿਹੜਾ ਕਲਰ ਲੈ ਕੇ ਆਇਆਂਗੇ। ਲਓ ਜੀ, ਨੈਕਸਟ ਰਹੇਗਾ ਪਿਓਰ ਕਾਟਨ ਦਾ, ਰੀਵਾ ਬ੍ਰਾਂਡ ਦਾ ਆਲ ਓਵਰ ਸੂਟ ਹੈਗਾ। ਪ੍ਰਾਈਸ ਰਹੇਗਾ ਜੀ ਇਹਦਾ ਚੌਦਾਂ ਸੌ ਅੱਸੀ ਆਲ ਓਵਰ ਦਾ। ਲਓ ਜੀ, ਇਹਦੇ ਵਿੱਚ ਦੋ ਕਲਰ ਹੈਗੇ ਨੇ ਅਵੇਲੇਬਲ ਆਪਣੇ ਕੋਲੇ। ਲਓ, ਅਗਲਾ ਸ਼ੇਡ ਹੈਗਾ ਗਾ ਰਸਟ, ਦੋ ਸ਼ੇਡ ਨੇਗੇ ਇਹਦੇ ਵਿੱਚ। ਸਾਰੇ ਵਿਦਆਊਟ ਲਾਈਨਿੰਗ ਅੱਜ ਆਪਾਂ ਸੂਟ ਪਾਏ ਨੇਗੇ। ਆਰਡਰ ਨੇ ਜਿਹੜੇ ਫਾਸਟਲੀ ਦੇ ਦਿਓ। ਕੋਈ ਦੋ ਸੂਟ ਹੈ, ਕੋਈ ਤਿੰਨ ਸੂਟ ਅਵੇਲੇਬਲ ਹੈ, ਇਸ ਤੋਂ ਵੱਧ ਨਹੀਂ ਹੈਗੇ। ਤੇ ਪ੍ਰਾਈਸ ਨੇਗੇ ਸਾਰੇ ਜੈਨੂਅਨ ਨੇਗੇ, ਮਤਲਬ ਚੌਦਾਂ ਸੌ ਅੱਸੀ ਇਹਦਾ ਪ੍ਰਾਈਸ ਹੈਗਾ ਆਲ ਓਵਰ ਦਾ। ਲਓ ਜੀ, ਉਸ ਤੋਂ ਬਾਅਦ ਆ ਜਾਊਗਾ ਜੀ ਰੀਵਾ ਦੀ ਮਲ ਖਾਦੀ ਕਾਟਨ ਆ ਜਾਊਗੀ। ਲਓ ਜੀ, ਇਹਦਾ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ। ਇਹਦਾ ਪ੍ਰਾਈਸ ਰਹੇਗਾ ਸਾਢੇ ਤੇਰਾਂ ਸੌ ਆਲ ਓਵਰ ਦਾ। ਲਓ ਜੀ, ਲੀਲਨ ਦੇ ਸੂਟ ਨੇਗੇ, ਖਾਦੀ ਲੀਲਨ ਦੇ, ਤੇ ਬਹੁਤ ਜ਼ਿਆਦਾ ਸੋਹਣੀ ਸੌਫਟ ਲੀਲਨ ਹੈਗੀ। ਇਹ ਨਹੀਂ ਹੈਗਾ ਸ਼ਰਿੰਕ ਹੋ ਜੂ, ਛਣ ਜੂਗੀ, ਕੋਈ ਇਦਾਂ ਦੀ ਕੰਪਲੇਂਟ ਨਹੀਂ ਹੈਗੀ ਇਹਨਾਂ ਦੀ, ਕਿਉਂਕਿ ਵਧੀਆ ਬ੍ਰਾਂਡ ਦੀ ਲੀਲਨ ਹੈ, ਨਹੀਂ ਹੈਗਾ।
ਨੈਕਸਟ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ, ਇਹ ਵੀ ਪ੍ਰਿੰਟ ਹੈਗਾ ਕਾਫੀ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਤੇ ਲਾਸਟ ਪ੍ਰਿੰਟ ਆ ਜਾਊਗਾ ਜੀ ਪਰਪਲ ਕਲਰ ਦੇ ਵਿੱਚ, ਡਾਰਕ ਦੇ ਵਿੱਚ। ਸੇਮ ਪ੍ਰਾਈਸ ਹੈ ਇਹਦਾ ਵੀ ਸਾਢੇ ਤੇਰਾਂ ਸੌ। ਇਹਦਾ ਵੀ ਪ੍ਰਾਈਸ ਸਾਢੇ ਤੇਰਾਂ ਸੌ ਹੀ ਰਹੂਗਾ। ਪ੍ਰਿੰਟ ਚੈੱਕ ਕਰੋ। ਦੁਪੱਟੇ ਇਹਨਾਂ ਨਾਲ ਤੁਸੀਂ ਮਤਲਬ ਕਾਟਨ ਦੇ ਵੀ ਰੱਖ ਸਕਦੇ ਹੋਗੇ, ਜਾਰਜਟ ਦੇ ਵੀ ਰੱਖ ਸਕਦੇ ਹੋਗੇ, ਬੈਂਬਰ ਦੇ ਵੀ ਰੱਖ ਸਕਦੇ ਹੋਗੇ। ਤੇ ਗਰਮੀਆਂ ਨਾਲ ਮਤਲਬ ਤੁਸੀਂ ਬੈਂਬਰ ਦਾ ਦੁਪੱਟਾ, ਜੇ ਕਿਸੇ ਭੈਣ ਨੇ ਫੁੱਲ ਪਿਓਰ ਦਾ ਲੈਣਾ ਚਾਹੁੰਦੇ ਨੇ ਦੁਪੱਟਾ, ਤਾਂ ਤੁਸੀਂ ਫੁੱਲ ਪਿਓਰ ਦਾ ਵੀ ਰੱਖ ਸਕਦੇ ਹੋਗੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਤੁਸੀਂ ਮੈਸੇਜ ਕਰਨਾ ਹੈਗਾ, ਆਪਣਾ ਆਰਡਰ ਹੈਗਾ ਜਿਹੜਾ ਕਨਫਰਮ ਕਰਨਾ ਹੈਗਾ। ਆਰਡਰ ਕਰਨ ਤੋਂ ਬਾਅਦ ਤੁਸੀਂ ਪੇਮੈਂਟ ਕਰਨੀ ਹੈ ਕਿ ਪੇਮੈਂਟ ਕਰਨ ਤੋਂ ਬਾਅਦ ਤੁਸੀਂ ਮੈਨੂੰ ਸਕਰੀਨਸ਼ਾਟ ਭੇਜਣਾ। ਸਕਰੀਨਸ਼ਾਟ ਭੇਜਣ ਤੋਂ ਬਾਅਦ ਤੁਸੀਂ ਮੈਨੂੰ ਆਪਣਾ ਨਾਲ ਦੀ ਨਾਲ ਪਲੀਜ਼ ਐਡਰੈਸ ਸੈਂਡ ਕਰ ਦਿਆ ਕਰੋ, ਤਾਂ ਕਿ ਜਿਹੜਾ ਪਾਰਸਲ ਹੈਗਾ, ਡੇਲੀ ਆਪਾਂ ਪਾਰਸਲ ਜਾਂਦੇ ਨੇਗੇ, ਇੱਕ ਦੋ ਦਿਨ ਕਈ ਵਾਰ ਗੈਪ ਪੈ ਜਾਂਦਾ ਕਿ ਨਾਲ ਦੀ ਨਾਲ ਤੁਹਾਡੇ ਸੂਟ ਨੇਗੇ ਜਿਹੜੇ ਆਪਾਂ ਕੋਰੀਅਰ ਕਰ ਦਈਏ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।